ਸਥਾਨਕ ਸ਼ਹਿਰ ਦੇ ਭੀੜ ਭੜੱਕੇ ਵਾਲੇ ਮੁਹੱਲਾ ਰੋਡੂਪੁਰਾ ਵਿਖੇ ਅੱਜ ਤੜਕਸਾਰ ਕਰੀਬ 4 ਵਜੇ Shiv Sena ਬਾਲ ਠਾਕਰੇ ਦੇ ਸੀਨੀਅਰ ਮੀਤ ਪ੍ਰਧਾਨ ਪੰਜਾਬ ਜਿਹੜੇ ਆ ਅਸ਼ਵਨੀ ਕੁਮਾਰ ਕੁੱਕੂ ਆ, ਉਹਨਾਂ ਦੇ ਘਰ ਦੇ ਬਾਹਰ ਅਣਪਛਾਤੇ ਵਿਅਕਤੀਆਂ ਵੱਲੋਂ ਫਾਇਰਿੰਗ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਅੱਜ ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਇਹ ਕੀ ਮਾਮਲਾ ਸੀ ਔਰ ਕਿਸ ਤਰ੍ਹਾਂ ਇਹ ਕਿਹੜੇ ਹਮਲਾਵਰ ਕਿਸ ਤਰ੍ਹਾਂ ਆਏ ਔਰ ਕਿਸ ਤਰ੍ਹਾਂ ਅੰਜਾਮ ਦਿੱਤਾ ਗਿਆ। ਪ੍ਰਧਾਨ ਜੀ, ਇਹ ਕੀ ਵਾਰਦਾਤ ਹੋਈ ਹੈ, ਕਿੰਨੇ ਵਜੇ ਦੀ ਘਟਨਾ ਸੀ ਜਦੋਂ ਇਹ?
ਮੈਂ ਅਸ਼ਵਨੀ ਕੁੱਕੂ Shiv Sena ਪੰਜਾਬ ਬਾਲ ਠਾਕਰੇ ਬੋਲ ਰਿਹਾ। ਤਰਨਤਾਰਨ ਦੇ ਵਿੱਚ 4:30 ਵਜੇ 5 ਵਜੇ ਜਦੋਂ ਮੈਂ ਸਵੇਰੇ ਮਾਰਨਿੰਗ ਟਾਈਮ ਤੇ ਸੈਰ ਸੂਲ ਕਰਦਾ ਵਾਂ, ਉਸ ਟਾਈਮ ਤੇ ਉੱਠਿਆ ਮੈਂ। ਜਦੋਂ ਉੱਠਿਆ ਤੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਬੂਹਾ ਖੜਕਾਉਂਦਾ ਕੋਈ, ਬੂਹਾ ਖੜਕਾਉਂਦਾ ਤੇ ਮੇਰਾ ਮੁੰਡਾ ਉੱਠਿਆ ਵਾ। ਮੈਂ ਅਮਿਤ ਪੁੱਤਰ ਬੂਹਾ ਨਹੀਂ ਖੋਲ੍ਹਣਾ, ਮੈਂ ਵੇਖਣਾ ਕੌਣ ਆ। ਹਾਲੇ ਵੇਖਣ ਤੱਕ ਹੀ ਜਾਣਦਿਆ ਵਾਂ ਤੇ ਉਹਨੇ ਫਾਇਰ ਕਰਤੇ ਆ। ਜੋ ਤਿੰਨ ਚਾਰ ਫਾਇਰ ਕਰਤੇ ਆ, ਮੁੜ ਕੇ ਮੈਂ ਐਂ ਦੀ ਬੂਹਾ ਖੋਲ੍ਹਿਆ, ਬੂਹਾ ਖੋਲ੍ਹ ਕੇ ਬਾਹਰ ਦੇ ਆਇਆ ਵਾਂ, ਨਿਕਲ ਕੋਈ ਨਹੀਂ ਹੈਗਾ ਇੱਥੇ, ਚੱਲ ਨਿਕਲ ਗਿਆ ਸੀ ਉਹ। ਤੇ ਜੇ ਸਰਕਾਰ ਨੂੰ ਦੋ ਤਿੰਨ ਵਾਰੀ ਕਿਹਾ ਮੈਂ ਅੱਗੇ ਵੀ, ਵੀ ਮੇਰੀ ਜਿਹੜੀ ਸਿਕਿਉਰਿਟੀ ਆ ਨਾ ਜਿਹੜੀ, ਉਹ ਦੋ ਗਨਮੈਨ ਕਰ ਦਿਓ ਮੇਰੇ, ਇੱਕ ਗਨਮੈਨ ਦਾ ਨਹੀਂ ਸਰਦਾ ਹੈਗਾ, ਇੱਕ ਚੱਲ ਜਾਂਦਾ ਇੱਕ ਆ ਜਾਂਦਾ ਵਾ। ਦੂਸਰਾ ਜੋ ਟੈਲੀਫੋਨ ਆਏ ਮੈਨੂੰ 2-3 ਹਫ਼ਤੇ ਹੋ ਗਏ ਨੇ, ਟੈਲੀਫੋਨ ਆਏ ਨੇ ਮੈਨੂੰ ਧਮਕੀ ਦੇ। ਪਹਿਲਾਂ ਮੇਰੇ ਕੋਲ ਪੈਸੇ ਮੰਗੇ ਉਹਨਾਂ ਨੇ, ਮੈਂ ਜਦੋਂ ਪੈਸੇ ਨਾ ਕੀਤੀ ਹੈ ਤੇ ਗਾਲਾਂ ਕੱਢੀਆਂ ਉਹਨਾਂ ਨੂੰ, ਵੱਧ ਘੱਟ ਬੋਲਿਆ ਮੈਂ ਉਹਨਾਂ ਨੂੰ। ਫਿਰ ਉਹਨਾਂ ਨੇ ਬਕਾਇਦਾ ਮੈਨੂੰ ਕਿਹਾ ਤੈਨੂੰ ਗੋਲੀ ਮਾਰਨੀ, ਤੇਰੇ ਮੁੰਡੇ ਨੂੰ ਗੋਲੀ ਮਾਰਨੀ ਹੈ। ਉਹ ਮੈਂ ਕਿਹਾ ਮੈਂ ਖੁਦ ਗੋਲੀ ਨਾਲ ਮਰਨਾ ਚਾਹੁੰਦਾ, ਮੈਂ ਮੰਜੇ ਤੇ ਪੈ ਕੇ ਮਰਨਾ ਨਹੀਂ ਚਾਹੁੰਦਾ, ਮੈਨੂੰ ਮਾਰੋ ਗੋਲੀ, ਮੈਂ ਤਾਂ ਵੇਖਾਂ ਕਿ ਕਿੱਡੇ ਕਿਤੇ ਬਹਾਦਰ ਹੈਗੇ ਤੇ ਤੁਸੀਂ ਅੱਤਵਾਦ ਦੇ ਚ ਨਹੀਂ ਮੈਨੂੰ ਮਾਰ ਸਕਦੇ, ਹੁਣ ਕਿੱਥੋਂ ਮਾਰ ਲਓਗੇ ਮੈਨੂੰ। ਮੈਂ ਕਾਫੀ ਗਾਲਾਂ ਗੂਲਾਂ ਕੱਢੀਆਂ, ਜਿਹਦਾ ਰਿਜ਼ਲਟ ਇਹ ਹੈ ਕਿ ਤਰਨਤਾਰਨ ਸ਼ਹਿਰ ਦੇ ਵਿੱਚ ਲੋਕਾਂ ਨੂੰ ਧਮਕੀਆਂ ਥੋੜ੍ਹੀਆਂ ਘੱਟ ਹੋਣ ਲੱਗ ਪਈਆਂ। ਮੈਂ ਪੱਤਰਕਾਰਾਂ ਨੂੰ ਇਹ ਗੱਲ ਕੀਤੀ ਵੀ ਤੇਰੇ ਗਾਲਾਂ ਕੱਢਣ ਨਾਲ ਉਹ ਬੰਦੇ ਦੇ ਪੁੱਤ ਬਣ ਗਏ ਨੇ, ਪਰ ਬੰਦੇ ਦੇ ਪੁੱਤ ਨਹੀਂ ਬਣ ਸਕਦੇ ਉਹ ਜਿਨ੍ਹਾਂ ਨੂੰ ਆਦਤ ਪੈ ਗਈ ਪੈਸੇ ਮੰਗਣ ਦੀ ਜਾਂ ਬੰਦੇ ਮਾਰਨ ਦੀ ਜਾਂ ਘਰ ਦੇ ਵਿੱਚ ਰਾਜ ਕਰਨ ਦੀ, ਉਹ ਨਹੀਂ ਜਾ ਸਕਦੇ ਆਦਤ ਨਾਲ। ਸਰਕਾਰ ਦੇ ਪੱਲੇ ਕੱਖ ਨਹੀਂ ਗਾ, ਨਾ ਤਰਨਤਾਰਨ ਕੋਈ MP ਗਾ, ਨਾ ਤਰਨਤਾਰਨ ਕੋਈ MLA ਗਾ ਜਿਹੜਾ ਤਰਨਤਾਰਨ ਦੀ ਕੋਈ ਖਬਰ ਲੈ ਸਕੇ ਜਾਂ ਸਾਡੇ ਵਰਗੇ ਬੰਦਿਆਂ ਦਾ ਕੋਈ ਰੱਖਿਆ ਕਰ ਸਕੇ।
ਪ੍ਰਧਾਨ ਜੀ, ਕਿੰਨੇ ਰਾਉਂਡ ਫਾਇਰਿੰਗ ਹੋਈ ਘਰ ਦੇ ਬਾਹਰ, ਕੋਈ ਕਰੀਬ ਪਤਾ ਲੱਗਾ ਹੋਵੇ?
ਮੇਰੇ ਸਾਰਾ ਚਾਰ ਫਾਇਰ ਹੋਏ ਨੇ, ਤੇ ਤਿੰਨ ਤੇ ਕੰਧ ਤੇ ਲੱਗੇ ਨੇ, ਇੱਕ ਬਾਈ ਫਾਇਰ ਹੋਇਆ ਵਾ।
ਹਮਲਾਵਰ ਕੌਣ ਸੀ, ਕੋਈ ਪਤਾ ਲੱਗਾ ਕਿਸ ਤਰ੍ਹਾਂ ਆਏ ਸੀ, ਕਿੰਨੇ ਜਾਣੇ ਸੀ, ਕੁਝ ਪਤਾ ਲੱਗਾ?
ਬਾਈ ਨਾ ਮੋਟਰਸਾਈਕਲ ਦੀ ਕੋਈ ਆਵਾਜ਼ ਸੀ, ਨਾ ਕੋਈ ਪੈਦਲ ਦੀ ਆਵਾਜ਼ ਸੀ। ਮੈਂ ਉਸ ਵੇਲੇ ਬਾਹਰ ਆਇਆ, ਬੂਹਾ ਖੋਲ੍ਹ ਕੇ ਨਿਕਲੋ, ਕੋਈ ਵੀ ਨਹੀਂ ਇੱਥੇ ਹੈਗਾ ਸੀ। ਲੇਕਿਨ
ਬੀਤੇ ਕੁਝ ਮਹੀਨੇ ਪਹਿਲਾਂ ਤੁਹਾਨੂੰ ਕੋਈ ਧਮਕੀ ਵੀ ਆਈ ਸੀ?
ਧਮਕੀ ਮੈਨੂੰ ਆਈ, ਮੈਂ ਦੱਸਿਆ ਤਾਂ ਵੀ ਮੈਨੂੰ 7-8 ਧਮਕੀਆਂ ਆਈਆਂ, ਜਿਹੜੀਆਂ ਮੈਂ ਡਿਪਟੀ ਨੂੰ ਸੁਣਾਈਆਂ ਜਾ ਕੇ, ਡਿਪਟੀ ਨੂੰ ਜਾ ਕੇ ਸੁਣੀਆਂ, ਉਹਦੇ ਰੀਡਰ ਨੇ ਸੁਣੀਆਂ, SHO ਨੂੰ ਦਿੱਤੀਆਂ, ਉਹਨਾਂ ਟੈਲੀਫੋਨ ਵੀ ਕੀਤੇ ਉਹਨਾਂ ਬੰਦਿਆਂ ਨੂੰ ਵੀ ਤੁਸੀਂ ਕਾਹਦੀ ਕੋਲ ਕੀਤਾ। ਜਗਜੀਤ ਸਿੰਘ ਨਾਂ ਦੱਸਦਾ, ਰਣਜੀਤ ਜਗਜੀਤ ਸਿੰਘ ਦਾ ਨਾਂ ਦੱਸਿਆ ਉਹਨੇ ਆਪਣਾ, ਕਿ ਮੈਂ ਤਰਨਤਾਰਨ ਦੇ ਵਿੱਚ ਤੂੰ ਇੱਕ ਬਾਹਮਣ ਆ ਜਿਹੜਾ ਅੜਿਆ ਪਿਆ ਹਾਲੇ ਤੱਕ, ਤੈਨੂੰ ਮਾਰਤਾ ਤੇ ਫਾਬੇ ਬਾਪੇ ਬਾਹਮਣ ਸਾਰੇ ਮਰ ਜਾਣਗੇ। ਉਹਨੇ ਧਮਕੀ ਦਿੱਤੀ। ਮੈਂ ਜਾ ਕੇ ਡਿਪਟੀ ਸਾਹਿਬ ਨੇ SSP ਨੂੰ ਕਿਹਾ, ਪਹਿਲਾਂ ਵੀ SS ਬਦਲ ਗਿਆ ਸੀ, ਉਹ ਕਹਿੰਦਾ ਕੁੱਕੂ ਤੈਨੂੰ ਕੌਣ ਮਾਰ ਦੂਗਾ, ਤੂੰ ਤਾਂ ਅੱਤਵਾਦ 'ਚ ਨਹੀਂ ਮਰਿਆ, ਤੂੰ ਹੁਣ ਕਿੱਥੋਂ ਮਾਰ ਦੂਗਾ। ਮਤਲਬ ਮੈਂ ਇੰਨੇ ਮੁਕਾਬਲੇ ਕਰਨ ਦੇ ਬਾਵਜੂਦ ਮੈਨੂੰ ਦੋ ਤਿੰਨ ਵਾਰੀ ਵੱਡੇ ਅੱਤਵਾਦੀਆਂ ਨੇ ਧਮਕੀਆਂ ਮਾਰੀਆਂ, ਮਾਰਨ ਨੂੰ ਕੀਤੀ, ਲੇਕਿਨ ਮੇਰੇ ਸਰਕਾਰ ਨੇ ਕਦੀ ਸੋਚਿਆ ਨਹੀਂ ਗਾ, ਨਾ ਸੋਚਣ ਵਾਲੀ ਹੈਗੀ ਸਰਕਾਰ, ਕਿਉਂਕਿ ਪੁਲਿਸ ਦੇ ਹਫ਼ਤਾ ਨਹੀਂ ਕੱਢਦੀ, 2 15 ਦਿਨਾਂ ਬਾਅਦ ਤੇ ਐਸਐਸਪੀ ਵੱਲ ਜਾਂਦਾ ਵਾ, ਡੀਸੀ ਵੱਲ ਜਾਂਦਾ। ਤਰਨ ਤਾਰਨ ਦਾ ਕੋਈ ਵਾਰਲੀ ਵਾਸਾ ਨਹੀਂਗਾ। ਇਸ ਕਰਕੇ ਤਰਨ ਤਾਰਨ ਜਿਹੜੇ ਲੋਕ ਨਾ ਵਪਾਰੀ ਬੰਦੇ, ਉਸ ਭੱਜ ਕੇ ਛੱਡੀ ਜਾਂਦੇ, ਤਰਨ ਤਾਰਨ ਖਾਲੀ ਕਰੀ ਜਾਂਦੇ ਨੇ।
ਫਿਰੌਤੀ ਦੀ ਕਾਲ ਵੀ ਆਈ ਸੀ ਤੁਹਾਨੂੰ ਉਸ ਵਕਤ? ਕਿੰਨੀ ਮੰਗੀ ਫਿਰੌਤ ਮੰਗੀ ਸੀ ਉਦੋਂ?
ਫਰੋਤੀ ਕਾਲ ਆਈ ਸੀ। ਪਹਿਲਾਂ ਉਹਨੇ ਮੰਗਿਆ 1.5 ਕਰੋੜ ਰੁਪਈਆ, ਮੁੜ ਕੇ 50 ਲੱਖ ਤੇ ਆ ਗਿਆ। ਮੈਂ ਕਿਹਾ ਮੈਂ ਕਿ ਚਵਾਨੀ ਵੀ ਨਹੀਂ ਕਿ ਮਾਮਾ, ਮੈਂ ਤੈਨੂੰ ਕਿੱਥੋਂ ਪੈਸੇ ਦੇਣੇ ਆ? ਉਹ ਪੈਸੇ ਜਦੋਂ ਪੈਸੇ ਮੰਗੇ ਤੇ ਮੈਂ ਉਹਨੂੰ ਗਾਲਾਂ ਗੂਲਾਂ ਕੱਢੀਆਂ, ਬਸ ਉੱਪਰ ਤੋਂ ਬਾਅਦ ਟੈਲੀਫੋਨ ਬੰਦ ਹੋ ਗਿਆ। ਫਿਰ ਤੋਂ ਬਾਅਦ ਸੱਤ ਕਾਲਾਂ ਬਾਅਦ ਚ ਆਈਆਂ ਮੈਨੂੰ, ਮੈਂ ਸੁਣੀਆਂ ਨਹੀਂ ਉਹਦੀਆਂ ਕਾਲਾਂ।
ਇਸ ਸੰਬੰਧੀ ਪੁਲਿਸ ਨੂੰ ਦਰਖਾਸਤ ਦਿੱਤੀ ਤੁਸੀਂ ਜਦੋਂ ਫੋਨ ਕਾਲ ਆਈ ਥ੍ਰੈਟ ਦੀ?
ਹਾਂ, ਪੁਲਿਸ ਦਰਖਾਸਤ ਦਿੱਤੀ, ਨੰਬਰ ਦਿੱਤੇ ਨਾਲ ਵੀ ਆਹ ਨੰਬਰਾਂ ਤੇ ਗੱਲ ਕਰ ਲਓ। ਐਸਐਸਪੀ ਡੀਐਸਪੀ ਨੇ ਗੱਲਾਂ ਬਾਤਾਂ ਕੀਤੀਆਂ ਉਹਨਾਂ ਨਾਲ, ਲੇਕਿਨ ਉਹਦਾ ਕੋਈ ਜਵਾਬ ਨਹੀਂ ਦਿੱਤਾ ਮੈਨੂੰ ਤੱਕ। ਮੈਂ ਦੋ ਤਿੰਨ ਵਾਰੀ ਜਾ ਕੇ ਐਸਐਚਓ ਨੂੰ ਕਹਿ ਚੁੱਕਾ ਵਾਂ ਕਿ ਮਹਾਰਾਜ ਕੀ ਗੱਲ ਆ, ਦੱਸੋ, ਉਹਦਾ ਕੋਈ ਬੰਦੇ ਦਾ ਪਤਾ ਲੱਗਾ ਨਹੀਂ ਕਿ ਟੈਲੀਫੋਨ ਕੀਤੇ ਨੇ, ਲੇਕਿਨ ਕੋਈ ਦੱਸਿਆ ਨਹੀਂ ਉਹਨਾਂ ਨੂੰ।
ਇਸ ਘਟਨਾ ਦਾ ਕੌਣ ਮੌਕਾ ਵੇਖਣ ਆਇਆ ਸਵੇਰੇ ਅੱਜ ਵਾਰਦਾਤ ਤੋਂ ਬਾਅਦ?
ਸਵੇਰੇ ਐਸਐਚਓ, ਡਿਪਟੀ ਦੇ ਬੰਦੇ ਤੇ ਸਿਟੀ ਦੇ ਬੰਦੇ, ਕੋਈ 15-20 ਬੰਦੇ ਆਏ ਸੀ, ਮੌਕਾ ਵੇਖ ਕੇ ਗਏ ਨੇ।
ਤੁਸੀਂ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਮੰਗ ਇਹੋ ਕਰਦਾ ਕਿ ਜਿਹੜਾ ਬੰਦੇ ਉਹਨਾਂ ਦੇ ਜਿਹੜਾ ਤਰਨ ਤਾਰਨ ਲੋਕੀ ਸੌਖੇ ਹੋ ਜਾਣ, ਜਿਹੜੇ ਅੱਤਵਾਦ ਨਾਲ ਖਤਮ ਕੀਤਾ ਜਾਵੇ, ਜਿਹੜੇ ਜਿਹੜੇ ਪੈਸੇ ਮੰਗਣ ਵਾਲੇ ਨਾਲ ਖਤਮ ਕੀਤਾ ਜਾਵੇ। ਇਹ ਚੋਰ ਉਚੱਕੇ ਜਿਹੜੇ ਲੋਕਾਂ ਨੂੰ ਰਾਜ ਲੋਕਾਂ ਦਾ ਖੋਹ ਕੇ ਤੇ ਆਪਣਾ ਆਪਣਾ ਰਾਜ ਬਣਾਉਂਦੇ ਪਏ ਨੇ। ਵਪਾਰੀ ਭੱਜ ਭੱਜ ਭੱਜੀ ਜਾਂਦਾ, ਛੱਡ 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 ਕੇ ਭੱਜੀ ਜਾਂਦਾ। ਪੁਲਿਸ ਕੁਛ ਕਰੇ ਫੇਰ ਆ ਮਜ਼ਾ।
ਤੁਹਾਨੂੰ ਕੀ ਲੱਗਦਾ ਇਸ ਹਮਲੇ ਦੇ ਪਿੱਛੇ ਕੌਣ ਹੋ ਸਕਦਾ ਹੈ? ਕੀ ਤੁਹਾਡਾ ਅੰਦਾਜ਼ਾ?
ਵੀ ਖਾਲਿਸਤਾਨੀ, ਉਹਨੇ ਖਾਲਿਸਤਾਨ ਦੇ ਨਾਂ ਲਿਆ ਵਿੱਚ, ਇਹਦੇ ਵਿੱਚ ਖਾਲਿਸਤਾਨ ਦਾ ਉਹਨੇ ਨਾਂ ਲਿਆ ਮੈਨੂੰ, ਜਦੋਂ ਕਾਲਾਂ ਆਈਆਂ ਜਿਹੜੀਆਂ ਮੈਨੂੰ, ਉਹਨੇ ਕਿਹਾ ਮੈਂ ਖਾਲਿਸਤਾਨੀ ਬੋਲਦਾ, ਤੂੰ ਜੇ ਤੂੰ ਬਾਹਮਣ ਮਰ ਗਿਆ ਤਾਂ ਆਪੇ ਹਿੰਦੂ ਸਾਰੇ ਭੱਜ ਜਾਣਗੇ। ਉਹ ਇੱਕੋ ਗੱਲ ਉਹਨੇ ਕਹੀ ਮੈਨੂੰ ਬਸ।
ਇਹ ਸਨ ਅਸ਼ਵਨੀ ਕੁਮਾਰ ਕੁੱਕੂ, ਜਿਨ੍ਹਾਂ ਨੇ ਦੱਸਿਆ ਹੈ ਕਿ ਉਹ ਅੱਤਵਾਦ ਦੇ ਖਿਲਾਫ ਪਹਿਲਾਂ ਵੀ ਆਵਾਜ਼ ਚੁੱਕਦੇ ਰਹੇ ਔਰ ਉਹਨਾਂ ਨੂੰ ਕਈ ਵਾਰ ਫਿਰੌਤੀ ਦੀਆਂ ਕਾਲਾਂ ਵੀ ਆਈਆਂ, ਧਮਕੀ ਦੀਆਂ, ਜਾਨੋਂ ਮਾਰਨ ਦੀਆਂ ਵੀ ਧਮਕੀ ਭਰੀਆਂ ਕਾਲਾਂ ਆਉਂਦੀਆਂ ਰਹੀਆਂ ਹਨ। ਇਸ ਸੰਬੰਧੀ ਪੁਲਿਸ ਤੋਂ ਕਈ ਵਾਰ ਦਰਖਾਸਤ ਦਿੱਤੀ ਹੈ, ਪਰ ਉਹਨਾਂ ਨੂੰ ਕਦੀ ਵੀ ਉਸ ਦੇ ਸੰਬੰਧੀ ਇਨਸਾਫ ਨਹੀਂ ਮਿਲਿਆ ਹੈ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।